ਕੇਸ ਨੂੰ ਲੜਿਆ ਔਰ ਅੰਜਾਮ ਤੱਕ ਪਹੁੰਚਾਇਆ, ਕਿਉਂਕਿ ਲੜਾਈ ਬਹੁਤ ਲੰਬੀ ਸੀ, ਸੰਘਰਸ਼ ਬਹੁਤ ਵੱਡਾ ਸੀਗਾ। ਗੱਲਬਾਤ ਕਰਦੇ ਹਾਂ ਉਸ ਕੁੜੀ ਦੇ ਨਾਲ ਜਿਸ ਦੇ ਨਾਲ ਇਹ ਘਟਨਾ ਵਾਪਰੀ ਸੀਗੀ, ਕੋਰਟ ਦੇ ਵਿੱਚ ਲੜਾਈ ਲੜੀ ਉਸਨੇ। ਔਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਜਿਸ ਤਰੀਕੇ ਨਾਲ ਤੁਸੀਂ ਇੱਕ ਧਿਰ ਦੇ ਨਾਲ ਸਮਝ ਲਓ ਲੜ ਰਹੇ ਸੀਗੇ, ਪਾਸਟਰ ਬਜਿੰਦਰ ਇੱਕ ਪ੍ਰਭਾਵਸ਼ਾਲੀ ਚਿਹਰਾ, ਤਕੜੇ ਲਿੰਕ ਵੀ ਮੰਨੇ ਜਾਂਦੇ ਸੀਗੇ, ਔਰ ਉਹਨੂੰ ਹੁਣ ਜਦੋਂ ਉਮਰ ਕੈਦ ਦੀ ਸਜ਼ਾ ਕੋਰਟ ਨੇ ਸੁਣਾਈ ਤਾਂ ਤੁਹਾਨੂੰ ਕੀ ਫੀਲ ਹੋਇਆ, ਕੀ ਲੱਗਿਆ ਕਿ ਰਾਹਤ ਮਿਲੀ ਹੈ?
ਅ, ਮੈਂ Pro Punjab ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਸੱਤ ਸਾਲ ਹੋ ਚਲੇ ਇਸ ਕੇਸ ਨੂੰ ਲੜਦੇ ਹੋਏ ਔਰ ਅੱਜ ਮੈਨੂੰ ਜਿੱਤ ਪ੍ਰਾਪਤ ਹੋਈ ਹੈ, ਮੈਂ ਬਹੁਤ ਖੁਸ਼ ਹਾਂ। ਮੈਂ ਜੱਜ ਸਾਹਿਬਾਨ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਮੇਰੇ ਵਕੀਲ ਸਾਹਿਬ ਸਾਗਰ ਅਨਿਲ ਸਾਗਰ ਜੀ ਔਰ ਸੁਮਿਤ ਸਾਨੀ ਜੀ ਔਰ ਮੋਹਿਤ ਐਡਵੋਕੇਟ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਸਭ ਤੋਂ ਜ਼ਿਆਦਾ ਧੰਨਵਾਦ ਮੈਂ ਸਰਬਜੀਤ ਸਿੰਘ ਰੋਕੀ ਵਾਲਮੀਕੀ ਦਾ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਤੇ ਇਸ ਪਰਚੇ ਦੇ ਨੂੰ ਰੋਕਣ ਦੇ ਲਈ ਬਹੁਤ ਸਾਰੀਆਂ ਐਫ ਆਈ ਆਰਸ ਹੋਈਆਂ, ਬਹੁਤ ਸਾਰੇ ਝੂਠੀਆਂ ਕੰਪਲੇਂਟਾਂ ਵੀ ਹੋਈਆਂ, ਬਹੁਤ ਸਾਰੇ ਹਮਲੇ ਵੀ ਹੋਏ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਦੋਸ਼ੀ ਕਰਾਰ ਦੇ ਦਿੱਤਾ ਗਿਆ, ਪਿਛਲੇ ਦਿਨੀ ਜਦੋਂ ਦੋਸ਼ੀ ਕਰਾਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਫਿਰ ਸਜ਼ਾ ਸੁਣਾਈ ਜਾਣੀ ਸੀ, ਤੁਹਾਨੂੰ ਆਸ ਉਮੀਦ ਇਸ ਤਰ੍ਹਾਂ ਦੀ ਹੈਗੀ ਸੀਗੀ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਸਾਰੀਆਂ ਚੀਜ਼ਾਂ ਮੈਨੇਜ ਹੋ ਜਾਂਦੀਆਂ, ਪਰ ਸਭ ਤੋਂ ਉੱਪਰ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਤੇ ਕੋਰਟ ਨੂੰ ਮੰਨਿਆ ਜਾਂਦਾ।
ਬਿਲਕੁਲ ਬਿਲਕੁਲ, ਮੈਨੂੰ ਤਾਂ ਇਹ ਸੀ ਚਲੋ ਦਸ ਪੰਦਰਾਂ ਸਾਲ ਦੀ ਸਜ਼ਾ ਹੋਏਗੀ, ਕਿਤੇ ਬੰਦੇ ਨੂੰ ਅਕਲ ਵੀ ਆਣੀ ਚਾਹੀਦੀ ਹੈ, ਪਰ ਇਹ ਦਰਿੰਦੇ ਨੂੰ ਜੱਜ ਸਾਹਿਬ ਨੇ ਟਿਲ ਡੈਥ ਦੇ ਦਿੱਤਾ। ਮੈਂ ਉਸ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜਦੋਂ ਦੋਸ਼ੀ ਕਰਾਰ ਦਿੱਤਾ ਗਿਆ ਕਿ ਇਸ ਪੂਰੇ ਕੇਸ ਦੇ ਵਿੱਚ ਦੋਸ਼ੀ ਮੰਨ ਲਿਆ ਗਿਆ ਕਿ ਦੋਸ਼ੀ ਹੈਗਾ ਇਹ, ਇਸਨੇ ਇਸ ਤੋਂ ਬਾਅਦ ਫਿਰ ਇਸ ਨੂੰ ਸਜ਼ਾ ਸੁਣਾਈ ਜਾਣੀ ਸੀਗੀ, ਉਦੋਂ ਕੀ ਤੁਹਾਨੂੰ ਲੱਗ ਰਿਹਾ ਸੀਗਾ ਜਾਂ ਉਸ ਵੇਲੇ ਤੁਹਾਨੂੰ ਇਹ ਇੰਨੀ ਆਸ ਉਮੀਦ ਹੈਗੀ ਸੀਗੀ ਕਿ ਇਸ ਮੁਕਾਮ ਤੱਕ ਪਹੁੰਚੂਗਾ ਕੇਸ ਤੁਹਾਡਾ?
ਨਹੀਂ, ਦੇਖੋ ਇਹ ਤਾਂ ਰੱਬ ਦੀ ਜੋ ਇੱਛਾ ਹੁੰਦੀ ਨਾ ਉਹੀ ਹੁੰਦਾ। ਕੀ ਪਤਾ ਇਹਨੇ ਕਿੰਨੀਆਂ ਕੁੜੀਆਂ ਨਾਲ ਜਬਰ ਜਨਾਹ ਕੀਤਾ, ਕਿੰਨੀਆਂ ਕੁੜੀਆਂ ਦਾ ਸ਼ੋਸ਼ਣ ਕੀਤਾ। ਇਹ ਤਾਂ ਹੁਣ ਹੌਲੀ ਹੌਲੀ ਬਾਹਰ ਆਉਣਗੀਆਂ। ਇਹ ਇਕੱਲੇ ਮੇਰੇ ਮੇਰੇ ਤੇ ਹੋਏ ਜੁਰਮਾਂ ਦੀ ਸਜ਼ਾ ਨਹੀਂ ਹੈ, ਕੀ ਪਤਾ ਕਈ ਕੁੜੀਆਂ ਨਹੀਂ ਵੀ ਬਾਹਰ ਆਉਂਦੀਆਂ, ਉਹਨਾਂ ਦੇ ਜੁਰਮਾਂ ਦੀ ਸਜ਼ਾ ਵੀ ਇਸ ਨੂੰ ਮਿਲੀ ਅੱਜ।
ਜਦੋਂ ਇੱਕ ਧਰਮ ਗੁਰੂ ਹੋਣ ਦਾ ਬੰਦਾ ਦਾਅਵਾ ਕਰਦਾ, ਤੁਸੀਂ ਵੀ ਇਸੇ ਤਰੀਕੇ ਨਾਲ ਸ਼ਿਕੰਜੇ ਦੇ ਵਿੱਚ ਫਸੇ, ਜਿਹੜੀ ਮੈਂ ਐਫ ਆਈ ਆਰ ਪੜ੍ਹੀ, ਤੁਸੀਂ ਕਿਸ ਤਰੀਕੇ ਨਾਲ ਟਰੈਪ ਦੇ ਵਿੱਚ ਫਸ ਗਏ, ਉਸ ਤੋਂ ਬਾਅਦ ਚਲੋ ਬਾਕੀ ਦੇ ਲੋਕ ਵੀ ਜਿਹੜੇ ਉਹਦੇ ਸਪੋਰਟਰ ਸੀਗੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ, ਹਾਲਾਂਕਿ ਮੇਨ ਜਿਹੜਾ ਸੀਗਾ ਦੋਸ਼ੀ ਕਰਾਰ ਦਿੱਤਾ ਗਿਆ ਪਾਸਟਰ ਬਜਿੰਦਰ ਨੂੰ। ਕੀ ਜਿਹੜੀਆਂ ਹੋਰ ਵੀ ਤੁਸੀਂ ਕੁੜੀਆਂ ਦਾ ਵੀ ਜ਼ਿਕਰ ਕਰ ਰਹੇ ਹੋ ਜਾਂ ਹੋਰ ਵੀ ਤੁਹਾਨੂੰ ਲੱਗਦਾ ਕਿ ਕੋਈ ਪਾਵਰ ਵੀ ਹੈਗੀ ਸੀਗੀ ਇਹਦੇ ਕੋਲੇ ਥੋੜ੍ਹੀ ਬਹੁਤ? ਜਿਵੇਂ ਵੀਡੀਓਜ਼ ਅਸੀਂ ਦੇਖਦੇ ਹਾਂ, ਤੁਸੀਂ ਵਿੱਚ ਵੀ ਰਹੇ ਹੋ ਸਿਸਟਮ ਦੇ ਵੀ, ਇਹਨਾਂ ਦੇ ਕੋਈ ਕੁੜੀਆਂ ਜਾਂ ਮੁੰਡੇ ਲੋਕ ਨੱਚਦੇ ਹੋਏ ਜਾਂ ਕੁਛ ਹੋਰ ਤਰੀਕੇ ਦੀਆਂ ਹਰਕਤਾਂ ਕਰਦੇ ਹੋਏ ਨਜ਼ਰ ਆਉਂਦੇ, ਇਹ ਦਾਅਵਾ ਕਰਦੇ ਆ ਕਿ ਉਹਨਾਂ ਨੂੰ ਠੀਕ ਕੀਤਾ ਜਾਂਦਾ, ਕੋਈ ਥੋੜ੍ਹੀ ਬਹੁਤੀ ਪਾਵਰ ਮਾੜਾ ਮੋਟਾ ਤੁਸੀਂ ਮਹਿਸੂਸ ਕੀਤਾ ਕਦੇ ਕਿ ਨਹੀਂ?
ਦੇਖੋ, ਕੋਈ ਪਾਵਰ ਨਹੀਂ ਹੈ। ਅਗਰ ਪਾਵਰ ਹੁੰਦੀ ਤੇ ਅੱਜ ਉਹ ਸਲਾਖਾਂ ਦੇ ਪਿੱਛੇ ਨਹੀਂ ਹੁੰਦਾ। ਔਰ ਰਹੀ ਉਸਦੇ ਕੋਲ ਸਿਰਫ ਪੈਸ- ਪੈਸੇ ਦੀ ਪਾਵਰ ਸੀ, ਪੋਲੀਟੀਕਲ ਪਾਵਰ ਸੀ ਔਰ ਪਬਲਿਕ ਪਾਵਰ ਸੀ, ਬਸ।
ਯਾਨੀ ਕਿ ਜਿਹੜੀਆਂ ਇਹ ਸਾਰਾ ਤੰਤਰ ਮੰਤਰ ਇਹ ਸਭ ਕੁਝ ਹੋਣ ਦਾ, ਪਾਵਰ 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 ਇਹ ਹੋਣ ਦਾ ਦਾਅਵਾ ਕੀਤਾ ਜਾਂਦਾ, ਸਭ ਫੇਕ ਸੀ, ਝੂਠ ਸੀਗਾ?
ਉਹ ਸਾਰਾ ਪ੍ਰੀ ਪਲੈਨਿੰਗ ਹੁੰਦੀ ਸੀ, ਇੱਕ ਹਫ਼ਤਾ ਪੂਰੀ ਪ੍ਰੈਕਟਿਸ ਹੁੰਦੀ ਸੀ, ਉਹਦੇ ਬਾਅਦ ਵਿੱਚ ਜੋ ਸੰਡੇ ਨੂੰ ਸਮਾਗਮ ਹੁੰਦਾ ਸੀ, ਉਹਦੇ ਵਿੱਚ ਸਾਰਾ ਕੁਝ ਦਿਖਾਇਆ ਜਾਂਦਾ ਸੀ।
ਯਾਨੀ ਆਮ ਤੌਰ ਤੇ ਜਿਸ ਤਰੀਕੇ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ, ਇਹ ਸਾਰੀਆਂ ਚੀਜ਼ਾਂ ਫੇਕ ਸੀ, ਝੂਠੀਆਂ ਸੀਗੀਆਂ, ਯਾਨੀ ਇਹ ਇੱਕ ਪਲਾਨ ਕਰਕੇ ਕੀਤਾ ਜਾਂਦਾ, ਲੋਕਾਂ ਨੂੰ ਅਟਰੈਕਟ ਕਰਨ ਵਾਸਤੇ ਵੀਡੀਓ ਬਣਾ ਲਏ ਜਾਂਦੇ।
ਬਿਲਕੁਲ ਬਿਲਕੁਲ, ਸੋਸ਼ਲ ਮੀਡੀਆ ਤੇ ਅੱਧੇ ਨਾਲੋਂ ਜ਼ਿਆਦਾ ਲੋਕ ਤਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ। ਸੋਸ਼ਲ ਮੀਡੀਆ ਤੇ ਦੇਖੋ, ਅਸੀਂ ਸੀਰੀਅਲ ਵੀ ਦੇਖਦੇ ਹਾਂ, ਅਸੀਂ ਸ਼ਕਤੀਮਾਨ ਦੇਖਦੇ ਸੀ ਪਹਿਲਾਂ, ਬਸ ਉਹੀ ਸੇਮ ਚੀਜ਼ ਹੈ ਜੋ ਕੈਮਰੇ 'ਚ ਦਿਖਾਇਆ ਜਾਂਦਾ, ਲੋਕ ਉਹਨੂੰ ਸੱਚ ਸਮਝ ਕੇ ਉਹਦੇ ਕੋਲ ਜਾਂਦੇ ਸੀ।
ਬਹੁਤ ਸਾਰੇ ਲੋਕ ਇਹ ਕਹਿੰਦੇ ਹੁੰਦੇ ਕਿ ਜੀ ਸਾਡਾ ਤਾਂ ਇਲਾਜ ਹੋ ਗਿਆ, ਕਿਸੇ ਦਾ ਕਹਿੰਦਾ ਕੈਂਸਰ ਠੀਕ ਕਰਤਾ, ਕਿਸੇ ਨੂੰ ਕਹਿੰਦਾ ਕਿ ਮਰੇ ਪਏ ਬੰਦੇ ਨੂੰ ਜਿੰਦਾ ਕਰ ਦਿੱਤਾ। ਇਹੋ ਜਿਹੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਚਲਾਈਆਂ ਜਾਂਦੀਆਂ ਸੀ ਇਹਨਾਂ ਵੱਲੋਂ।
ਦੇਖੋ, ਇਹ ਸਾਰਾ ਪ੍ਰੀ ਪਲੈਨਿੰਗ ਹੁੰਦਾ, ਕਿਉਂਕਿ ਦੇਖੋ ਅਗਰ ਜੇ ਬਿਮਾਰੀਆਂ ਹੀ ਠੀਕ ਕਰਨੀਆਂ ਹੁੰਦੀਆਂ ਜਾਂ ਕੁਛ ਵੀ ਇਸ ਤਰ੍ਹਾਂ, ਇੰਨੇ ਇੰਨੇ ਵੱਡੇ ਸਾਡੇ ਹੋਸਪਿਟਲ ਖੁੱਲ੍ਹੇ ਹੋਏ ਸਾਡੇ ਸ਼ਹਿਰਾਂ ਦੇ ਵਿੱਚ, ਇੰਨੇ ਵਧੀਆ ਵਧੀਆ ਡਾਕਟਰਸ ਨੇ, ਫਿਰ ਉਹਨਾਂ ਦੀ ਲੋੜ ਹੀ ਨਹੀਂ ਹੈ, ਫਿਰ ਸਾਰੇ ਪੇਸ਼ੈਂਟ ਇਹਦੇ ਕੋਲ ਕਿਉਂ ਨਹੀਂ ਆਏ? ਉਹ ਜਿੰਨੇ ਵੀ ਇਹਦੇ ਪੇਸ਼ੈਂਟ ਹੁੰਦੇ ਸੀ, ਜਿੰਨੇ ਵੀ ਲੋਕ ਸਭ ਇਹਦੇ ਖਰੀਦੇ ਹੋਏ ਹੁੰਦੇ ਸੀ, ਜੋ ਇਹ ਉਹਨਾਂ ਨੂੰ ਕਹਿੰਦਾ ਸੀ ਉਹੀ ਕਰਦੇ ਸੀ ਉਹ।
ਤੁਸੀਂ ਵੀ ਕਦੇ ਉਸ ਚੀਜ਼ ਦਾ ਹਿੱਸਾ ਬਣੇ ਸੀ ਜਾਂ ਬਣਾਉਣ ਲਈ ਤੁਹਾਨੂੰ ਕਿਹਾ ਗਿਆ ਸੀ ਕਿ ਜੀ ਤੁਸੀਂ ਵੀ ਆਓ ਇਸ ਸਿਸਟਮ ਦੇ ਵਿੱਚ, ਤੁਸੀਂ ਵੀ ਥੋੜ੍ਹਾ ਬਹੁਤਾ ਡਰਾਮਾ ਕਰਕੇ ਦਿਖਾਓ?
ਨਹੀਂ, ਮੈਂ ਕੋਈ ਡਰਾਮਾ ਕੀਤਾ ਤਾਂ ਨਹੀਂ, ਬਟ ਮੈਂ ਇਸ ਚੀਜ਼ ਨੂੰ ਦੋ ਹਜ਼ਾਰ ਅਠਾਰਾਂ ਵਿੱਚ ਹੀ ਡਿਸਕਲੋਜ਼ ਕਰ ਦਿੱਤਾ ਸੀ, ਇਹ ਇੱਕ ਪਾਦਰੀ ਨਹੀਂ ਹੈ, ਇਹ ਇੱਕ ਪਖੰਡੀ ਹੈ ਔਰ ਬਾਈਬਲ ਦੀ ਔੜ ਵਿੱਚ ਇਹ ਇੱਕ ਪਖੰਡਵਾਦ ਫੈਲਾ ਰਿਹਾ ਹੈ।
ਔਰ ਜਦੋਂ ਹੁਣ ਕੋਰਟ ਦੇ ਵਿੱਚ ਤੁਸੀਂ ਹਾਲਾਂਕਿ ਐਫ ਆਈ ਆਰ ਜਦੋਂ ਤੁਸੀਂ ਕਰਾਈ ਹੈ, ਤੁਹਾਨੂੰ ਕਦੋਂ ਲੱਗਿਆ ਕਿ ਭਾਈ ਤੁਸੀਂ ਤਾਂ ਟਰੈਪ ਦੇ ਵਿੱਚ ਫਸ ਗਏ ਹੋ ਔਰ ਤੁਹਾਨੂੰ ਐਫ ਆਈ ਆਰ ਕਰਾਉਣੀ ਚਾਹੀਦੀ ਹੈ, ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਤੁਹਾਨੂੰ? ਕਿਉਂਕਿ ਇਹ ਵੀ ਇੱਕ ਜਿਗਰੇ ਵਾਲਾ ਕੰਮ ਸੀਗਾ ਨਾ, ਇੰਨੀ ਵੱਡੀ ਤਾਕਤ ਦੇ ਨਾਲ ਲੜਨਾ ਜਾਂ ਇੰਨੇ ਵੱਡੇ ਬੰਦੇ ਦੇ ਧਿਰ ਦੇ ਨਾਲ ਲੜਨਾ।
ਜਦੋਂ ਮੇਰੇ ਨਾਲ ਇੰਸੀਡੈਂਟ ਹੋਇਆ ਸੀ, ਮੈਂ ਉਸ ਟਾਈਮ ਹੀ ਮਤਲਬ ਕਿ ਤਿੰਨ ਮਹੀਨੇ ਤਾਂ ਮੈਂ ਆਪਣੀ ਕੰਪਲੇਂਟ ਲੈ ਕੇ ਹੀ ਘੁੰਮਦੀ ਰਹੀ, ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ ਸੀ। ਉਸ ਤੋਂ ਬਾਅਦ ਜੋ ਮੇਰੇ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੇ, ਉਸ ਟਾਈਮ ਮੈਂ ਉਹਨਾਂ ਨੂੰ ਨਹੀਂ ਜਾਣਦੀ ਸੀ। ਉਹਨਾਂ ਦੀ ਤਾਂ ਮੈਰਿਜ ਮੇਰੇ ਨਾਲ ਦੋ ਹਜ਼ਾਰ ਤੇਈ ਵਿੱਚ ਹੋਈ, ਉਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਦੋ ਹਜ਼ਾਰ ਅਠਾਰਾਂ 'ਚ ਮੈਂ ਨਹੀਂ ਜਾਣਦੀ ਸੀ। ਉਹਨਾਂ ਦੀ ਇੱਕ ਧਰਮ ਦੀ ਭੈਣ ਬਣੀ ਹੋਈ ਸੀ ਜੋ ਕਿ ਮੇਰੀ ਫਰੈਂਡ ਸੀ। ਉਹਨੇ ਕਿਹਾ ਕਿ ਅਗਰ ਤੁਹਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ, ਮੇਰੇ ਬ੍ਰਦਰ ਦੀ ਐਨ ਜੀ ਓ ਹੈ, ਤੁਸੀਂ ਉਹਨਾਂ ਨਾਲ ਕੰਟੈਕਟ ਕਰੋ। ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ, ਇਹਨਾਂ ਨੇ ਮੇਰੀ ਪੂਰੀ ਗੱਲ ਸੁਣੀ, ਮੈਂ ਇਹਨਾਂ ਨੂੰ ਚੈਟ ਦਿਖਾਈ, ਹਰ ਇੱਕ ਚੀਜ਼ ਦਿਖਾਈ, ਪ੍ਰੂਫ ਦਿੱਤੇ ਇਹਨਾਂ ਨੂੰ ਮੈਂ। ਫਿਰ ਇਹਨਾਂ ਨੇ ਮੈਨੂੰ ਐਸ ਐਸ ਪੀ ਸਾਹਿਬ ਕੋਲ ਪੇਸ਼ ਕੀਤਾ ਔਰ ਐਸ ਐਸ ਪੀ ਸਾਹਿਬ ਨੇ ਜਦੋਂ ਡਾਕੂਮੈਂਟਸ ਚੈੱਕ ਕੀਤੇ, ਉਹਨਾਂ ਨੇ ਮਤਲਬ ਕਿ ਉਸੇ ਦਿਨ ਹੀ ਐਫ ਆਈ ਆਰ ਦੇ ਔਡਰ ਦੇ ਦਿੱਤੇ।
ਜਦੋਂ ਸੁਣਵਾਈ ਨਹੀਂ ਹੋ ਰਹੀ ਸੀ, ਤੁਸੀਂ ਥਾਣਿਆਂ ਦੇ ਵੀ ਚੱਕਰ ਕੱਢੇ ਹੋਣਗੇ, ਉਦੋਂ ਇੱਕ ਵਾਰ ਲੱਗ ਰਿਹਾ ਸੀਗਾ ਕਿ ਨਹੀਂ, ਲੜਾਈ ਤੋਂ ਪਿੱਛੇ ਹਟ ਜਾਣਾ ਚਾਹੀਦਾ?
ਬਿਲਕੁਲ ਬਿਲਕੁਲ, ਹੁੰਦਾ ਹੀ ਹੈ। ਦੇਖੋ, ਉਹ ਤਾਂ ਪਾਵਰਫੁਲ ਮੈਨ ਹੈ, ਪੈਸੇ ਦੀ ਪਾਵਰ, ਪੋਲੀਟੀਕਲ ਪਾਵਰ, ਸਭ ਕੁਝ ਸੀ, ਅੱਜ ਵੀ ਹੈ ਸਭ ਕੁਝ, ਤਾਂ ਹੁੰਦਾ ਹੀ ਹੈ ਬੰਦੇ ਨੂੰ, ਇੱਕ ਆਮ ਆਦਮੀ ਨੂੰ ਕੌਣ ਸੁਣਦਾ।
ਉਦੋਂ ਹੋਰ ਲੀਡਰਸ ਵੀ, ਪੋਲੀਟੀਕਲ ਲੋਕ ਵੀ ਆਉਂਦੇ ਹੁੰਦੇ ਸੀਗੇ ਉਸ ਦੀ ਜਗ੍ਹਾ ਤੇ ਜਿੱਥੇ ਉਹ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦਾ ਸੀਗਾ?
ਬਿਲਕੁਲ ਬਿਲਕੁਲ, ਜੋ ਸੁਖਵਿੰਦਰ ਸੁਖਜਿੰਦਰ ਰੰਧਾਵਾ।